ਇੱਕ ਰਚਨਾ ਜੀ, ਰਚਨਾ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਕਿ ਰੱਬਾ ਤੇਰਾ ਕਹਿਰ ਵੇਖਿਆ, ਰੱਬਾ ਤੇਰਾ ਕਹਿਰ ਵੇਖਿਆ, ਹੁਣ ਰੱਬਾ ਤੇਰੀ ਮਿਹਰ ਵੇਖਣੀ ਐ। ਹੁਣ ਰੱਬਾ ਤੇਰੀ ਮਿਹਰ ਵੇਖਣੀ ਐ। ਮਿਹਰ ਕਰ ਦੇ ਕਿ ਨਜ਼ਰ ਸਵੱਲੀ ਕਰ ਦੇ ਮੇਰੇ ਮਾਲਕਾ, ਨਜ਼ਰ ਸਵੱਲੀ ਕਰ ਦੇ, ਮਿਹਰ ਕਰ ਦੇ। ਕਿ ਤੂੰ ਬੇਸ਼ੁਮਾਰ ਪਾਣੀਆਂ ਨੂੰ ਘੱਲ ਦਿੱਤਾ, ਕਿ ਐਨਾ ਪਰੇਸ਼ਾਨ ਲੋਕ ਹੋਏ, ਹਰ ਪਾਸੇ ਪਾਣੀ ਹੀ ਪਾਣੀ, ਲੋਕਾਂ ਦੀ ਹੋ ਗਈ ਦੁੱਖ ਭਰੀ ਕਹਾਣੀ। ਹਰ ਪਾਸੇ ਪਾਣੀ ਹੀ ਪਾਣੀ, ਲੋਕਾਂ ਦੀ ਹੋ ਗਈ ਦੁੱਖ ਭਰੀ ਕਹਾਣੀ। ਰੱਬਾ ਐਨਾ ਦਰਦ ਨਾ ਦੇ, ਰੱਬਾ ਐਨਾ ਦਰਦ ਨਾ ਦੇ, ਮਿਹਰ ਕਰ ਦੇ, ਨਜ਼ਰ ਸਵੱਲੀ ਕਰ ਦੇ ਮੇਰੇ ਮਾਲਕਾ, ਮੇਰੇ ਮਾਲਕਾ।